ਪਹਿਲਾਂ ਰਾਜਵੀਰ ਜਵੰਦਾ, ਫਿਰ Varinder Singh Ghuman। Varinder Singh Ghuman ਨੇ ਹਾਲ ਹੀ ਦੇ ਵਿੱਚ ਇੱਕ ਪੋਸਟ ਪਾ ਕੇ ਦੁੱਖ ਸਾਂਝਾ ਕੀਤਾ ਸੀਗਾ ਕਿ ਵੀਰੇ, ਤੇਰਾ ਘਾਟਾ ਸਦਾ ਲਈ ਰਹੂਗਾ, ਕਦੇ ਪੂਰਾ ਨਹੀਂ ਹੋਣਾ। ਪਰ ਉਸ ਨੂੰ ਨਹੀਂ ਪਤਾ ਸੀ ਕਿ ਉਹ ਵੀ ਇਸ ਦੁਨੀਆ ਤੋਂ ਜਾਣ ਵਾਲਾ ਹੈ। ਦੇਰ ਰਾਤ ਦੱਸਿਆ ਜਾ ਰਿਹਾ ਹੈ ਕਿ ਵਰਿੰਦਰ ਸਿੰਘ ਘੁੰਮਣ ਨੂੰ ਜਿਹੜਾ ਹਾਰਟ ਅਟੈਕ ਆਇਆ, ਅੰਮ੍ਰਿਤਸਰ ਦੇ ਇੱਕ ਫੋਰਟਿਸ ਹਸਪਤਾਲ ਦੇ ਵਿੱਚ ਉਹ ਆਪਣੇ ਮੋਢੇ ਦਾ ਆਪਰੇਸ਼ਨ ਕਰਵਾ ਰਿਹਾ ਸੀ, ਤਾਂ ਇਸ ਦੌਰਾਨ ਕਹਿੰਦੇ ਹੈ ਉਸ ਨੂੰ ਹਾਰਟ ਅਟੈਕ ਆਇਆ। ਤਾਂ ਹੁਣ ਜਿਹੜੀ ਇਹਦੇ ਵਿੱਚ ਨਵੀਂ ਜਾਣਕਾਰੀ ਹੈ, ਜਿਹਦੇ ਵਿੱਚ ਇੱਕ ਸ਼ੱਕ ਕੀਤਾ ਜਾ ਰਿਹਾ ਹੈ ਕਿ ਹਸਪਤਾਲ ਵਾਲਿਆਂ ਵੱਲੋਂ ਕੋਈ ਗਲਤ ਡੋਜ਼ ਲੱਗੀ ਗਈ ਹੈ, ਕਿਉਂਕਿ ਉਹਦੇ ਕਰੀਬੀਆਂ ਦੇ ਵੱਲੋਂ ਵੀਡੀਓ ਪਾ ਕੇ ਇਹ ਜਾਣਕਾਰੀ ਦਿੱਤੀ ਗਈ ਹੈ, ਜੋ ਹਸਪੀਟਲ ਦੇ ਵਿੱਚ ਆਪਾਂ ਦੇਖ ਸਕਦੇ ਹਾਂ। ਜੋ ਉਸ ਸਮੇਂ ਸਟਾਫ ਸੀਗਾ, ਜੋ ਉਸ ਸਮੇਂ ਡਾਕਟਰ ਸੀ, ਉਹ ਹੁਣ ਉਸ ਟਾਈਮ ਨਹੀਂ ਹੈਗੇ। ਓਟੀ ਦੀ ਉਹ ਲੋਕ ਵੀਡੀਓ ਮੰਗ ਰਹੇ ਵੀ ਸਾਨੂੰ ਵੀਡੀਓ ਦਿਓ, ਤਾਂ ਡਾਕਟਰ ਵੀਡੀਓ ਨਹੀਂ ਦੇ ਰਹੇ। ਨਵਾਂ ਸਟਾਫ ਉੱਤੇ ਆ ਗਿਆ ਡਿਊਟੀ ਬਦਲ ਕੇ, ਪਹਿਲਾਂ ਵਾਲਾ ਸਟਾਫ ਮੌਜੂਦ ਨਹੀਂ ਹੈ। ਕਹਿਣ ਤੋਂ ਭਾਵ ਕਿਸੇ ਨਾ ਕਿਸੇ ਗੱਲ ਤੋਂ ਉਹ ਭੱਜ ਰਿਹਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਵਰਿੰਦਰ ਸਿੰਘ ਘੁੰਮਣ ਦੀ ਜਿਹੜੀ ਬਾਡੀ ਹੈ, ਉਹਦਾ ਸਰੀਰ ਹੈ, ਉਹ ਪੂਰੀ ਤਰ੍ਹਾਂ ਨੀਲਾ ਪੈ ਚੁੱਕਿਆ, ਜਿੱਥੋਂ ਉਹਨਾਂ ਨੂੰ ਸ਼ੱਕ ਹੋਇਆ ਵੀ ਇਹਨਾਂ ਤੋਂ ਜ਼ਰੂਰ ਕਿਤੇ ਨਾ ਕਿਤੇ ਕੋਈ ਗਲਤੀ ਹੋਈ ਹੈ, ਜਿਹਦੇ ਕਰਕੇ ਉਹ ਸਾਰੀ ਡਿਟੇਲ ਮੰਗ ਰਹੇ ਹੈ, ਰਿਪੋਰਟ ਮੰਗ ਰਹੇ ਹੈ, ਓਟੀ ਦੀ ਜਿਹੜੀ ਵੀਡੀਓ ਹੈ ਉਹ ਮੰਗ ਰਹੇ ਹੈ। ਤਾਂ ਸੱਚ ਕੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂ। ਕਿਤੇ ਨਾ ਕਿਤੇ ਸ਼ੱਕ ਦੀ ਸੂਈ ਹੈ ਜਿਹੜੀ ਉਹ ਹਸਪੀਟਲ ਵਾਲਿਆਂ ਵੱਲ ਘੁੰਮਦੀ ਹੈ, ਕਿਉਂਕਿ ਹਸਪੀਟਲ ਦੇ ਜੋ ਡਾਕਟਰ ਹੁੰਦੇ ਹੈ ਸਭ ਕੁਝ ਰਿਕਾਰਡ ਕਰਦੇ ਆ, ਸਭ ਕੁਝ ਸਾਹਮਣੇ ਰੱਖਦੇ ਆ। ਵਰਿੰਦਰ ਸਿੰਘ ਘੁੰਮਣ ਇਕੱਲਾ ਨਹੀਂ ਗਿਆ, ਨਾਲ ਉਹਦੇ ਚਾਚਾ ਤਾਇਆ ਵੀ ਦੱਸਿਆ ਜਾ ਰਿਹਾ ਗਏ ਨੇ, ਪਰ ਚਾਚਾ ਤਾਇਆ ਆਪਰੇਸ਼ਨ ਸਮੇਂ ਨਾਲ ਨਹੀਂ ਹੁੰਦੇ। ਕੀ ਹੋਇਆ? ਇੰਨਾ ਤੰਦਰੁਸਤ ਬੰਦਾ, ਸ਼ਾਕਾਹਾਰੀ ਭੋਜਨ ਖਾ ਕੇ ਸਰੀਰ ਬਣਾਉਣ ਵਾਲਾ ਬੰਦਾ, ਸਿਹਤਮੰਦ ਬੰਦਾ, ਜਿਹਦੀ ਉਮਰ ਸਹਿਜ ਬਿਆਲੀ ਸਾਲ ਹੈ, ਤਾਂ ਉਸ ਨੂੰ ਆਪਰੇਸ਼ਨ ਕਰਦੇ ਸਮੇਂ ਅਟੈਕ ਹੈ ਜਿਹੜਾ ਕਿਵੇਂ ਆ ਗਿਆ?